ਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਆਪਾਂ ਵੀ ਵਧੀਆ ਏ। ਤੇ ਖੰਘ ਆ ਗਈ ਸੀ।
ਹਾਂ।
ਤੇ ਹੋਰ ਦੱਸੋ ਤੁਸੀਂ ਸਾਰੇ ਜਾਣੇ ਕਿੱਦਾਂ ਹੋ? ਤੇ ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਡੇਲੀ ਵਲੌਗ ਲੈ ਕੇ ਅੱਗੇ, ਡੇਲੀ ਵਲੌਗ ਲੈ ਕੇ ਅੱਗੇ, ਪਰ ਨਹੀਂ ਬਣਦਾ।
ਨਹੀਂ ਬਣਦਾ।
ਬਸ ਥੋੜਾ ਜਿਹਾ ਟਾਈਮ ਹੋਰ ਆ, ਨਹੀਂ ਬਣੂਗਾ, ਫਿਰ ਉਸ ਤੋਂ ਬਾਅਦ ਆਪਾਂ ਡੇਲੀ ਵਲੌਗ ਹੀ ਲੈ ਕੇ ਆਵਾਂਗੇ। ਤੇ ਅੱਜ ਹਨੀ ਨੂੰ ਸੀ ਛੁੱਟੀ ਤੇ ਫਿਰ ਸੋਚਿਆ ਵੀ ਚਲੋ ਕਿਤੇ ਥੋੜਾ ਬਾਹਰ ਜਾ ਆਉਂਦੇ ਆ, ਤੇ ਆਪਾਂ ਜਾ ਰਹੇ ਹਾਂ ਬਾਹਰ। ਰੈਡੀ ਆਪਾਂ ਹੋ ਗਏ ਆ ਤੇ ਇੱਧਰ ਹਨੀ ਵੀ ਰੈਡੀ ਹੋ ਚੁੱਕੇ ਨੇ।
ਆਪਾਂ ਵੀ ਰੈਡੀ ਆ।
ਰੈਡੀ ਹੋ?
ਰੈਡੀ ਜਮ।
ਤੇ ਫਿਰ ਹੁਣ ਆਪਾਂ ਬ੍ਰੇਕਫਾਸਟ ਕਰਕੇ ਤੇ ਜਾਂਦੇ ਆ, ਤੇ ਸਾਡੇ ਵਲੌਗ ਨਾਲ ਜੁੜੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ। ਵਾਲੀਆਂ ਰੋਟੀਆਂ ਬਣਾਈਆਂ ਸੀ।
ਹਾਂ, ਬਾਹਰ ਖਾ ਕੇ ਤੇ ਹੁਣ ਜਾਣਾ ਬਾਹਰ ਘੁੰਮਣ। ਘੁੰਮਣ ਕੀ ਜਾਣਾ, ਬਸ ਥੋੜੇ ਮੋਟੇ ਚੀਜ਼ਾਂ ਜਿਹੀਆਂ ਲੈ ਕੇ ਆਉਣੀਆਂ ਘਰ ਵਾਸਤੇ, ਤੇ ਬਸ ਸਮਾਨ ਲੈ ਕੇ ਆਉਣਾ ਘਰ ਦਾ, ਜਿਹੜਾ ਖਾਣ ਪੀਣ ਵਾਲਾ ਉਹ ਮੁੱਕਿਆ ਪਿਆ ਵਾ, ਹਨਾ। ਤੇ ਬਾਕੀ ਦੋ ਜਣੇ ਸਾਡਾ ਵੇਟ ਕਰ ਰਹੇ ਆ ਉੱਥੇ ਟਾਊਨ 'ਚ, ਉਹਨਾਂ ਨੂੰ ਮਿਲਦੇ ਆ ਜਾ ਕੇ।
ਥੋੜੀ ਬਹੁਤੀ ਕਿੱਥੋਂ ਲੈ ਕੇ ਆਂਦੀ ਸੀ ਕੋਟੀ? ਚੰਡੀਗੜ੍ਹੋਂ?
ਹੂੰ।
ਚੰਡੀਗੜ੍ਹ ਲੈ ਕੇ ਆਂਦੀ, ਕਿਹੜੀ ਮਾਰਕੀਟ ਚੋਂ?
ਪਤਾ ਨਹੀਂ ਕਿਹੜੀ ਸੀਗੀ।
ਉੱਨੀ ਪਤਾ ਨਹੀਂ ਕਿੱਥੇ ਗਏ ਸੀ ਆਪਾਂ, ਉੱਥੇ ਲਿਆਂਦੀ ਸੀ।
ਹੂੰ।
ਚਲੋ ਜ਼ਿਆਦਾ ਟਾਈਮ ਲਾਉਂਦੇ ਆ ਨਾ, ਆਪਾਂ ਜਾਈਏ ਹੁਣ ਮਾਰਕੀਟ। ਚਲੋ ਚਲੋ ਚੱਕਦੇ ਆ।
ਚਲੋ ਚੱਕੋ ਪਲੇਟ, ਖਾ ਖਾ ਲਈ ਆ, ਹੁਣ ਚੱਕੋ, ਧੋਵੋ ਵੀ ਇਹਨਾਂ ਕੱਪੜੇ ਕੁੱਪੜੇ ਧੋਈ ਜਾਂਦੇ ਆ ਅੱਜ ਸਾਰਿਆਂ ਨੇ, ਸਾਰੇ ਘਰ ਦੇ ਆਪਣੇ ਆਪਣੇ ਕੱਪੜੇ ਧੋਤੇ ਆ, ਅਸੀਂ ਵੀ ਆਪਣੇ ਤੋਂ ਮਸ਼ੀਨ 'ਚ ਪਾਤੇ ਆ।
ਚੱਕ
ਚਲੋ ਸਭ ਤਣੀਆਂ ਭਰੀਆਂ ਪਈਆਂ ਉਹਦੇ ਬਾਹਰ, ਕੰਮ ਵਾਲੇ ਕੱਪੜੇ ਵੀ, ਦੂਜੇ ਵੀ।
ਸਭ ਤਨੀਆਂ ਭਰੀਆਂ ਪਈਆਂ ਅੱਜ।
ਤੇ
ਛੁੱਟੀ ਵਾਲੇ ਦਿਨ ਫਿਰ ਆਈ ਹੁੰਦਾ ਹੈ।
ਹਫ਼ਤੇ ਬਾਅਦ ਧੋਨੇ ਹੁੰਦੇ ਕੰਮ ਵਾਲੇ ਕੱਪੜੇ ਤਾਂ, ਕਿਉਂਕਿ ਗੰਦੇ ਜ਼ਿਆਦਾ ਹੋ ਜਾਂਦੇ ਇਸ ਕਰਕੇ।
ਹਮ
ਤੇ ਚਲੋ ਹੁਣ ਫਿਰ ਚੱਲੀਏ ਭਾਂਡੇ ਹੁਣ ਬਸ। ਇਹ ਤਾਂ ਆਪਾਂ ਵਰਤਿਆ ਨੀ ਜਿਹੜਾ ਤੂੰ ਧੋਤਾ।
ਇਹ ਮੈਂ ਵਰਤਿਆ ਸੀ ਨਾ, ਉਹ ਤਵੇ ਦੇ ਉੱਪਰ ਬੜਾ ਕੁਛ ਲੱਗਿਆ ਸੀਗਾ, ਮੈਂ ਕਿਹਾ ਇਹਦੇ ਨਾਲ ਲਹਿ ਜਾਊਗਾ। ਮੈਂ ਮੰਮੀ ਵਾਲੀ ਉਹ ਵਰਤੀ ਸੀਗੀ, ਮੰਮੀ ਤਵਾ ਇਹਦੇ ਨਾਲ ਆਏ ਖੁਰਚਦੀ ਹੁੰਦੀ ਸੀ ਇੰਡੀਆ,
ਚਲੋ ਅੱਛਾ
ਸਿੱਖਾਂ ਵਾਲੀ ਵਾਲੀ ਮੰਮੀ।
ਠੀਕ।
ਹਾਂਜੀ, ਹੁਣ ਆਪਾਂ ਆ ਗਏ ਹਾਂ ਟਾਊਨ ਵਿੱਚ ਤੇ ਇੱਥੇ ਬੈਠੇ ਅਸੀਂ ਵੇਟ ਕਰ ਰਹੇ ਹਾਂ ਕਿਸੇ ਦੀ। ਮਾਰਕੀਟ ਤੋਂ ਜਾ ਕੇ ਅਸੀਂ ਆ ਗਏ ਹਾਂ ਤੇ ਹੁਣ ਹੋਰ ਪਾਸੇ ਜਾ ਰਹੇ ਹਾਂ, ਤੁਰ ਕੇ ਹੀ ਜਾ ਰਹੇ ਹਾਂ ਆਪਾਂ। ਤੇ ਅੱਜ ਵੈਦਰ ਵੀ ਥੋੜਾ ਸਹੀ ਆ। ਹਾਂਜੀ, ਹੁਣ ਆਪਾਂ ਮਾਰਕੀਟ ਤੋਂ ਵਾਪਸ ਆ ਗਏ ਹਾਂ ਤੇ ਘਰ ਜਾ ਰਹੇ ਹਾਂ। ਤੇ ਮਾਰਕੀਟ 'ਚ ਆਪਾਂ ਜ਼ਿਆਦਾ ਵਲੌਗ ਨਹੀਂ ਬਣਾਇਆ ਉੱਥੇ, ਬਸ ਉਹ ਮੇਰੇ ਨਾਲ ਦੀਆਂ ਕਮਲ ਹੁਣੀ ਆਈਆਂ ਸੀ, ਉਹਨਾਂ ਨੇ ਸਮਾਨ ਸਮੂਨ ਲੈਣਾ ਸੀ ਥੋੜਾ ਬਹੁਤਾ ਤੇ ਅਸੀਂ ਵੀ ਲੈਣਾ ਸੀਗਾ, ਪਰ ਉੱਧਰ ਅਸੀਂ ਟਾਊਨ 'ਚ ਹੀ ਜ਼ਿਆਦਾ ਥੱਕ ਗਏ, ਤਾਂ ਕਰਕੇ ਕੁਛ ਨਹੀਂ ਲਿਆ। ਕੱਲ ਨੂੰ ਹੁਣ ਗਰੋਸਰੀ ਦਾ ਸਮਾਨ ਅਸੀਂ ਇੱਧਰੋਂ ਲੈ ਕੇ ਜਾਵਾਂਗੇ ਨਾ।
ਜੀ।
ਅੱਜ ਤਾਂ ਅੱਜ ਤਾਂ ਉੱਧਰ ਹੀ ਥੱਕ ਗਏ ਹਨਾ, ਇੰਨਾ ਜ਼ਿਆਦਾ ਥੱਕ ਗਏ ਕਿ ਇੰਨਾ ਦਾ ਦਿਲ ਨਹੀਂ ਕਰਦਾ ਪਿਆ ਬੋਲਣ ਨੂੰ।
ਹੋਰ
ਕਹਿੰਦੇ ਤੁਰਿਆ ਨਹੀਂ ਜਾ ਰਿਹਾ।
ਮੈਂ ਰਾਤ ਦਾ ਤੁਰੀ ਜਾਂਦਾ,
ਰਾਤ ਇਹ ਜੌਬ ਤੇ ਸੀ, ਸਵੇਰ ਸਾਡੇ ਨਾਲ ਚੱਲ ਗਏ ਆ। ਤੇ ਤਾਂ ਕਰਕੇ ਫਿਰ ਉੱਥੇ ਤੁਹਾਨੂੰ ਪਤਾ ਹੀ ਆ, ਜਦੋਂ ਤਿੰਨ ਚਾਰ ਰਲ ਜਾਣ ਕੁੜੀਆਂ ਤੇ ਫਿਰ ਕਿਤੇ ਉਹ ਸ਼ਾਪ ਤੇ, ਕਦੀ ਉਹ ਸ਼ਾਪ ਤੇ, ਇਦਾਂ। ਹਾਂਜੀ, ਹੁਣ ਆਪਾਂ ਆ ਗਏ ਸੀ ਘਰ ਤੇ ਥੱਕ ਬਹੁਤ ਚੁੱਕੇ ਆ। ਵਲੌਗ ਵੀ ਨਹੀਂ ਬਣਿਆ ਕਿਉਂਕਿ ਵਲੌਗ ਦਾ ਯਾਦ ਹੀ ਨਹੀਂ ਰਿਹਾ ਬਣਾਉਣ ਦਾ। ਤੇ ਹੁਣ ਘਰ ਆ ਗਏ ਹਾਂ, ਹੁਣ ਥੋੜ੍ਹਾ ਟਾਈਮ ਰੈਸਟ ਕਰਾਂਗੇ, ਉਸ ਤੋਂ ਬਾਅਦ ਚਾਹ ਪਾਣੀ ਪੀਵਾਂਗੇ, ਫਿਰ ਰਾਤ ਦੀ ਰੋਟੀ ਰਾਟੀ ਬਣਾਵਾਂਗੇ। ਤੇ ਉਹ ਮੇਰੀਆਂ ਫਰੈਂਡ ਉੱਧਰ ਚਲੀਆਂ ਗਈਆਂ ਤੇ ਮੈਂ ਆ ਗਈ ਸੀ ਇੱਧਰ। ਥੋੜ੍ਹੀ ਜਿਹੀ ਗਰਮੀ ਵੀ ਹੋਈ ਪਈ ਹੈ ਇੱਥੇ ਹੁਣ, ਥੋੜ੍ਹਾ ਨਾ ਮੌਸਮ ਜਿਹੜਾ ਇਹ ਚੇਂਜ ਹੋ ਗਿਆ ਵਾ। ਮੌਸਮ ਵੈਸੇ ਥੋੜ੍ਹਾ ਨਹੀਂ, ਬਾਹਲਾ ਹੀ ਚੇਂਜ ਹੋ ਗਿਆ ਵਾ। ਰੂਮ ਵਿੱਚ ਤਾਂ ਬੜੀ ਗਰਮੀ ਲੱਗਦੀ ਆ, ਬਾਹਰ ਜਾਂਦੇ ਆ ਚਲੋ ਥੋੜ੍ਹਾ ਜਿੱਦਾਂ ਆਪਣੇ ਫਰਵਰੀ ਦਾ ਮਹੀਨਾ ਹੁੰਦਾ ਨਾ ਇੰਡੀਆ 'ਚ,
ਹੂੰ, ਫਰਵਰੀ ਠੰਡ ਹੁੰਦੀ ਆ।
ਫਰਵਰੀ 'ਚ ਠੰਡ ਹੁੰਦੀ ਜ਼ਿਆਦਾ, ਮਾਰਚ ਅਪ੍ਰੈਲ,
ਮਾ ਮਾ ਫਰਵਰੀ ਦੇ ਐਂਡ ਜੇ ਤੇ
ਹਾਂ ਫਰਵਰੀ ਦੇ ਐਂਡ ਦੇ 'ਚ ਮੌਸਮ ਹੁੰਦਾ ਉੱਦਾਂ ਦਾ ਹੈਗਾ ਵੀ ਬਾਹਰ ਤਾਂ ਠੰਡ ਲੱਗਦੀ ਆ, ਰੂਮ 'ਚ ਤਾਂ ਗਰਮੀ ਲੱਗਦੀ ਆ। ਤਾਂ ਕਰਕੇ ਨਾ ਨਾਲੇ ਵੇਖੋ ਤੁਰ ਕੇ ਵੀ ਨਹੀਂ ਗਏ, ਬੱਸ 'ਤੇ ਜਾਂਦੇ ਸੀ, ਜਿੱਥੇ ਕਿੱਥੇ ਜਾਂਦੇ ਸੀ, ਫਿਰ ਵੀ ਇੰਨਾ ਥੱਕ ਗਏ ਹਾਂ ਬਹੁਤ ਜ਼ਿਆਦਾ। ਤੇ ਬਾਕੀ ਤੁਸੀਂ ਵਲੌਗ ਨਾਲ ਜੁੜੇ ਰਹੋ।
ਲੋਕ ਇੱਥੇ ਹੀ ਆਪਣਾ ਖਤਮ ਹੁੰਦਾ ਹੈ।
ਨਹੀਂ, ਖਤਮ ਨਹੀਂ ਹੁੰਦਾ, ਆਪਾਂ ਚਾਹ ਚੂਹ ਪੀਵਾਂਗੇ, ਫਿਰ ਰੋਟੀ ਰੂਟੀ ਬਣਾਵਾਂਗੇ, ਉਸ ਤੋਂ ਬਾਅਦ ਆਪਾਂ ਐਂਡ ਕਰਾਂਗੇ, ਹਜੇ ਐਂਡ ਨਹੀਂ ਹੋਊਗਾ। Hello, good morning everyone,
ਆਹ ਹਾ ਹਾ, ਇੰਗਲਿਸ਼
ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਪੂਰੇ
ਇੰਗਲਿਸ਼ ਵੀ ਸੋਚ ਕੇ ਨਿਕਲਦੀ ਆ ਵੀ ਨਿਕਲਾ ਤੇਰੇ ਮੂੰਹੋਂ ਕਿ ਨਾ।
ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਪੂਰੇ ਵਧੀਆ ਆ। ਤੇ ਇਹ ਹੁਣ ਜਿਹੜਾ ਤੁਸੀਂ ਬੈਕ ਵਾਲਾ ਸਾਡਾ ਵਲੌਗ ਦੇਖਿਆ ਉਹ ਕੱਲ੍ਹ ਦਾ ਸੀਗਾ। ਮੈਂ ਸੋ ਕਿਹਾ ਸੀ ਵੀ ਕੰਟੀਨਿਊ ਕਰਾਂਗੇ ਅੱਗੇ, ਚਾਹ ਪਾਣੀ ਪੀਵਾਂਗੇ, ਰੋਟੀ ਪਾਣੀ ਖਾਵਾਂਗੇ, ਬਟ ਆਪਾਂ ਇੰਨੇ ਜ਼ਿਆਦਾ ਥੱਕ ਗਏ ਸੀ, ਆਪਾਂ ਰੋਟੀ ਵਗੈਰਾ ਕੁਛ ਨਹੀਂ ਖਾਧੀ। ਰੋਟੀ ਵੀ ਅਸੀਂ ਰਾਤ ਨੂੰ ਬਾਰਾਂ ਵਜੇ ਉੱਠ ਕੇ ਖਾਧੀ ਆ, ਤਾਂ ਕਰਕੇ ਆਪਾਂ ਵਲੌਗ ਅੱਗੇ ਕੰਟੀਨਿਊ ਨਹੀਂ ਕਰ ਸਕੇ। ਹੁਣ ਨੈਕਸਟ ਮਾਰਨਿੰਗ ਆ ਗਈ ਆ, ਸਾਰਿਆਂ ਨੂੰ ਮਾਰਨਿੰਗ, ਤੇ ਵਲੌਗ ਸਟਾਰਟ ਹੋਣ ਜਾ ਰਿਹਾ ਵਾ। ਹੁਣ ਵੀ ਆਪਾਂ ਜਸਟ ਅਜੇ ਉੱਠੇ ਆ, ਉੱਠ ਕੇ ਜੇ ਬ੍ਰੇਕਫਾਸਟ ਵਗੈਰਾ ਤਿਆਰ ਕਰਨਾ ਵਾ। ਇਹਨਾਂ ਨੂੰ ਮੈਂ ਠਾ ਰਹੀ ਆ ਬਟ ਇਹ ਨਹੀਂ ਉੱਠ ਰਹੇ।
ਮੈਨੂੰ ਬੈੱਡ ਨਹੀਂ ਉੱਠਣ ਦੇ ਰਿਹਾ, ਮੈਂ ਤਾਂ ਉੱਠਣਾ ਚਾਹੁੰਦਾ।
ਬੈੱਡ ਤਾਂ ਕਿਸੇ ਨੂੰ ਨਹੀਂ ਉੱਠਣ ਦੇ ਰਿਹਾ ਹੁੰਦਾ।
ਬੈੱਡ ਨੇ ਮੈਨੂੰ ਜਕੜਿਆ ਹੋਇਆ, ਕਹਿੰਦਾ ਨਹੀਂ ਤੂੰ ਅੱਜ ਉੱਠਣਾ, ਤੇਰਾ ਅੱਜ ਸੰਡੇ ਆ, ਤੂੰ ਰੈਸਟ ਕਰ।
ਕੌਣ ਕਹਿੰਦਾ ਹਨਾ ਵੀ ਮੈਂ ਉੱਠਾਂ, ਉੱਠ ਕੇ ਕੋਈ ਕੰਮ ਕਰਾਂ। ਜੋ ਮੈਂ ਤੁਹਾਨੂੰ ਦੱਸਿਆ ਸੀ ਕੱਲ੍ਹ ਅਸੀਂ ਗਰੋਸਰੀ ਵਗੈਰਾ ਨਹੀਂ ਕਰਕੇ, ਦੁੱਧ ਵਗੈਰਾ ਖਤਮ ਆ। ਹੁਣ ਇਹਨਾਂ ਨੂੰ ਮੈਂ ਭੇਜਦੀ ਆ ਵੀ ਦੁੱਧ ਦੁੱਧ ਲੈ ਕੇ ਆਓ, ਚਾਹ ਵਗੈਰਾ ਬਣਾਉਣੇ ਆ, ਬ੍ਰੇਕਫਾਸਟ ਰੈਡੀ ਕਰਦੇ ਆ।
ਠੀਕ ਹੈ ਜੀ, ਚੱਲਿਆ।
ਚਲੋ ਫਿਰ ਜਾਓ।
ਆਓ ਜੀ, ਹੁਣ ਮੈਂ ਚੱਲਿਆ ਦੁੱਧ ਲੈਣ ਤੇ ਸਬਜ਼ੀ ਲੈਣ ਚੱਲਿਆ, ਕਿਉਂਕਿ ਫਿਰ ਰੋਟੀ ਖਾਣੀ ਹੈ, ਬ੍ਰੇਕਫਾਸਟ ਕਰਨਾ ਵਾ, ਤਾਂ ਕਰਕੇ ਲੈ ਕੇ ਆਉਂਦੇ ਆ ਤੇ ਫੇਰ ਖਾਵਾਂਗੇ ਰੋਟੀ, ਬ੍ਰੇਕਫਾਸਟ। ਸ਼ੋਪ ਤੇ ਮਸਾਂ ਖੁੱਲ੍ਹੀ ਮਿਲੀ ਇੱਕ ਸ਼ੋਪ ਤੇ। ਹੁਣ ਇੱਥੋਂ ਦੇਖਦੇ ਹਾਂ ਕੱਦੂ। ਹੁਣ ਮੈਨੂੰ ਪਤਾ ਨਹੀਂ ਲੱਗਦਾ ਕੱਦੂ ਕਿਹੋ ਜਿਹੇ ਵਧੀਆ ਹੁੰਦੇ ਆ। ਆਹ ਠੀਕ ਆ ਕਿ ਹਰੇ ਜਿਹੇ ਹੋਣਗੇ, ਹਰੇ ਜਿਹੇ ਤਾਂ ਕੋਈ ਲੱਗਦਾ ਨਹੀਂ ਗਾ।
ਆਹ ਥੋੜਾ ਸਹੀ ਲੱਗਦਾ, ਆਹ ਲੈ ਜਾਂਦੇ ਇੱਕ। ਤੇ ਬਾਕੀ ਤਾਂ ਦੁਕਾਨਾਂ ਅੱਜ ਸਾਰੀਆਂ ਬੰਦ ਆ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਖੁੱਲੀਆਂ ਨਹੀਂ ਹਜੇ। ਕੱਦੂ ਲੈ ਕੇ ਜਾਣਾ, ਕੱਦੂ ਲੈ ਜਾਂਦੇ ਆ।
ਹਾਂਜੀ, ਤੇ ਹਨੀ ਸਮਾਨ ਵਗੈਰਾ ਲੈ ਆਏ ਸੀ ਸਾਰਾ। ਫਿਰ ਅਸੀਂ ਬ੍ਰੈਕਫਾਸਟ ਵਗੈਰਾ ਕੀਤਾ। ਉਸ ਤੋਂ ਬਾਅਦ ਘਰ ਦਾ ਸਾਰਾ ਅੱਜ ਕੰਮ ਕੀਤਾ, ਮਤਲਬ ਕਿ ਸਫਾਈ ਵਗੈਰਾ ਕਰਨ ਵਾਲੀ ਸੀਗੀ ਤੇ ਕੱਪੜੇ ਵਗੈਰਾ ਧੋਣ ਵਾਲੇ ਸੀ, ਉਹ ਸਾਰੇ ਕੰਮ ਕੀਤੇ। ਬਾਅਦ ਵਿੱਚ ਥੋੜ੍ਹਾ ਟਾਈਮ ਰੈਸਟ ਕੀਤੀ। ਫਿਰ ਮੇਰਾ ਕਜ਼ਨ ਬ੍ਰਦਰ ਆ ਗਿਆ ਸੀ ਤੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਇੱਧਰ ਥੱਕ ਚੁੱਕੇ ਨੇ, ਪਏ ਨੇ ਲੰਮੇ ਨੀਚੇ। ਅਖੇ ਮੈਂ ਨੀਚੇ ਪੈਣਾ ਵਾ, ਮੈਨੂੰ ਵਧੀਆ ਲੱਗਦਾ ਨੀਚੇ ਪੈਣਾ ਕਹਿੰਦੇ। ਤੇ ਹੁਣ ਸੁੱਤੇ ਪਏ ਨੇ। ਇੱਧਰ ਦੇਖੋ, ਅਖੇ ਮੈਂ ਕਾਫੀ ਜ਼ਿਆਦਾ ਅੱਜ ਥੱਕ ਚੁੱਕਾ ਹਾਂ ਤੇ ਤਾਂ ਕਰਕੇ ਮੈਂ ਰੈਸਟ ਭਾਲਦਾ। ਤੇ ਹੁਣ ਸੌਂ ਗਏ ਨੇ ਰੋਟੀ ਪਾਣੀ ਖਾ ਕੇ, ਨਹਾ ਨੂਹ ਕੇ। ਕਹਿੰਦੇ ਮੈਂ ਸੌਂਗਾ ਥੋੜਾ ਟਾਈਮ, ਹੁਣ ਘੰਟਾ ਡੇਢ ਘੰਟਾ ਸੌਣਗੇ। ਤੇ ਮੈਂ ਬਸ ਉੱਦਾਂ ਹੀ ਬੈਠੀ ਸੀਗੀ। ਥੋੜਾ ਟਾਈਮ ਇੰਡੀਆ ਘਰਦਿਆਂ ਦਾ ਫੋਨ ਆਇਆ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਹੁਣ ਜੇ ਉੱਠਦੇ ਆ ਥੋੜਾ ਟਾਈਮ, ਫਿਰ ਪਾਰਕ ਵਗੈਰਾ ਵਿੱਚ ਜਾਂਦੇ ਆ ਤੇ ਤੁਹਾਨੂੰ ਦਿਖਾਵਾਂਗੇ ਪਾਰਕ ਦਾ ਵਿਊ। ਤੇ ਜੇ ਇਹ ਨਹੀਂ ਉੱਠੇ, ਨਾ ਮੰਨੇ ਮੇਰੀ ਗੱਲ, ਫਿਰ ਆਪਾਂ ਘਰੇ ਹੀ ਆ।